ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਆ ਹੁਣ ਸਾਡੇ ਤੇ ਰਹਿਮ ਕਰਨਗੇ, ਜਦੋਂ ਹੈ ਹੀ ਨਹੀਂ ਰਹਿਮ ਉਹਨਾਂ ਦੇ। ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ, ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐਂ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ, ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ। ਪਰ ਨਾ ਨਾ ਨਾ, ਬੜੇ ਸੋਹਣੇ ਸੋਹਣੇ ਕੱਪੜੇ ਪਾ ਕੇ ਆ ਜੱਫੀਆਂ, ਤੂੰ ਕਿੰਨਿਆਂ ਕੁ ਨੂੰ ਬੁੱਧੂ ਬਣਾਇਆ, ਮੈਂ ਇੰਨਿਆਂ ਨੂੰ, ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ, ਵਾਹ ਵਾਹ ਵਾਹ, ਹੱਦ ਹੈ ਯਾਰ। ਦੇਖਿਆ ਸੀ ਨਾ, ਮੈਂ ਝੂਠ ਤਾਂ ਨਹੀਂ ਬੋਲਦਾ ਨਾ, ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ, ਇਹ ਦੱਸੋ ਵੀ ਕਮਾਲ ਹੈ। ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ, ਆਪਾਂ ਬੁਲਾਉਂਦੇ ਨਹੀਂ ਵਿਆਹ 'ਚ ਵੀ ਨਹੀਂ ਯਾਰ, ਫਿਰ ਬਾਕੀ ਗੁੱਸੇ ਹੋ ਜਾਣਗੇ ਯਾਰ, ਛੱਡ ਪਰੇ। ਫਿਰ ਕਹਿੰਦੇ ਨਹੀਂ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ, ਤੇ ਸਾਨੂੰ ਥੱਲੇ ਲਈ ਲਈ ਫਿਰ, ਤੇ ਸਾਨੂੰ ਵੀ ਠਾ ਲਓ ਤਾਂ ਫਿਰ। ਇੰਨਾ ਗੱਲਾਂ ਕਰਕੇ ਉਹ ਮੈਥੋਂ ਲੱਗਦੇ ਨੇ ਵੀ ਇਹ ਤਾਂ ਬੜਾ ਸੱਚ ਬੋਲਦਾ ਯਾਰ। ਮੈਂ ਬੋਲੂੰਗਾ, ਮੈਂ ਤਾਂ ਬੋਲੂੰ। ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾਂ ਤੇ ਭੁੱਖ ਹੜਤਾਲਾਂ ਤੇ ਬੈਠੀ ਹੋਵੇ, ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਛਰਲੇ ਉਡਾਈ ਜਾਂਦੇ ਹੋਣ, ਇਹਨਾਂ ਦੀਆਂ ਵੀਡੀਓ ਇਹੋ ਜਿਹੀਆਂ ਆਉਂਦੀਆਂ ਹੋਣ, ਫਿਰ ਲੋਕਾਂ ਨੂੰ ਦੁੱਖ ਹੁੰਦਾ। ਮਹਾਤਮਾ ਗਾਂਧੀ ਜੀ, ਉਹਨਾਂ ਕੋਲੇ ਕੁੜਤਿਆਂ ਦੀ ਕਮੀ ਨਹੀਂ ਸੀ ਵੀ ਉਹਨਾਂ ਕੋਲ ਕੁੜਤੇ ਨਹੀਂ ਹੈਗੇ ਸੀ। ਟਾਟਾਜ਼ ਬਿਰਲਾਜ਼ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ 'ਚ, ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ ਵਾਸੀਆਂ ਦੇ ਤਨ ਤੇ ਕੱਪੜਾ ਹੈ ਨਹੀਂ, ਤਾਂ ਉਹਨਾਂ ਨੇ ਆਪਣਾ ਕੁੜਤਾ ਉਤਾਰ ਦਿੱਤਾ। ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ, ਕੋਈ ਗੱਲ ਨਹੀਂ। ਸੋ ਘੱਟੋ ਘੱਟ ਜੇ ਤੁਸੀਂ ਲੋਕਾਂ ਦਾ ਦੁੱਖ ਸਹਾਰ ਨਹੀਂ ਸਕਦੇ, ਉਹਨਾਂ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਵੀ ਹਾਂ ਯਾਰ ਤੁਹਾਡੇ ਨਾਲ ਆ। ਜੇ ਖੁਸ਼ੀ ਨਹੀਂ ਦੇ ਸਕਦੇ, ਘੱਟੋ ਘੱਟ ਤੰਗ ਤਾਂ ਨਾ ਕਰੋ। ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼, ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਹੋ, ਪਬਲਿਕ ਬਹੁਤ ਵੱਡੀ ਹੈ ਜੀ। ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ, ਤੁਸੀਂ ਪੁੱਛੋਗੇ ਭਾਈ ਵੀ ਇੰਨੇ ਸਾਲ ਤਾਂ ਤੁਹਾਡੇ ਟੈਨਿਓਰ 'ਚ ਹੀ ਲੰਘ ਗਏ ਸਾਡੇ, ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ? ਕਈਆਂ ਦਾ ਕੰਮ ਹੀ ਇਹ ਹੈ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ, ਮੈਂ ਪਤਾ ਨਹੀਂ ਕੀ ਮਾੜਾ ਕਰਤਾ। ਮੈਂ ਤਾਂ ਪੜ੍ਹਦਾ ਤੜਕੇ ਉੱਠ ਕੇ, ਚਲੋ ਜੀ ਮੈਨੂੰ ਗਾਲਾਂ, ਅੱਛਾ ਚਲੋ ਦੇ ਦੇਣਾ, ਦੇ ਜਾਓ, ਕੀ ਫਰਕ ਪੈਂਦਾ।
ਜੋ ਉਖਲੀ 'ਚ ਸਿਰ ਦਿੱਤਾ ਫਿਰ ਮੋਹਲਿਆਂ ਦਾ ਕੀ ਡਰ, ਠੀਕ ਹੈ ਨਾ? ਜਿੰਨਾ ਚਿਰ ਪਬਲਿਕ, ਜਿੰਨਾ ਚਿਰ ਲੋਕ, ਜਿੰਨਾ ਚਿਰ ਪੰਜਾਬੀ ਮੇਰੇ ਨਾਲ ਨੇ, ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ, ਜੋ ਮਰਜ਼ੀ ਕਹੀ ਜਾਓ। ਇਹ ਤਾਈਓ ਹੀ ਕੱਢਦੇ ਆ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਹਨਾਂ ਦੇ ਧੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ, ਉਹ ਸਾਡੇ ਕੋਲੇ ਆ ਗਈਆਂ। ਬਸ ਆਹੀ ਫਰਕ ਹੈ ਬਸ ਇਹਨਾਂ ਨੂੰ ਵੀ ਇਹ ਕਿਉਂ ਬਹਿ ਗਏ ਯਾਰ, ਇਹ ਤਾਂ ਸਾਡੇ ਧੀਆਂ ਪੁੱਤਾਂ ਵਾਸਤੇ ਰਿਜ਼ਰਵ ਰੱਖੀਆਂ ਹੋਈਆਂ ਸੀ। ਗਾਹਾਂ ਪੁੱਤ, ਭਤੀਜੇ, ਸਾਲੇ, ਜੀਜੇ, ਗਾਹਾਂ ਦੀ ਗਾਹਾਂ ਚੱਲੀ ਜਾਂਦਾ ਕੰਮ। ਆਪਾਂ ਤਾਂ ਹੱਥ ਖੜੇ ਕਰਤੇ ਸੀਗੇ ਪਬਲਿਕ ਨੇ ਤਾਂ ਵੀ ਇਹੀ ਆਇਆ ਕਰਨਗੇ ਬਸ, ਵੀ ਹੁਣ ਕਰੀਏ ਕੀ, ਇਹੀ ਆਉਂਦੇ ਹੁੰਦੇ ਨੇ, ਇਹੀ ਆਇਆ ਕਰਨਗੇ। ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸਮੱਤ ਬਖਸ਼ਤੀ, ਕਹਾ ਚਲੋ ਯਾਰ ਕੁਛ ਬਸ। ਮੈਂ ਵੀ ਆਪਣਾ ਕਰੀਅਰ ਛੱਡ ਕੇ ਹੀ ਆਇਆ ਜੀ। ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਉੱਧਰ ਬਥੇਰੇ ਕਮਾਈ ਜਾਂਦਾ ਸੀ, ਮੈਨੂੰ ਕੀ ਲੋੜ ਸੀ? ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ, ਇਹੀ ਤਾੜੀਆਂ ਮਾਰਦੇ ਸੀ, ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ, ਉਹੀ ਟੀਵੀ ਚੈਨਲ ਕਹਿੰਦਾ ਹੁੰਦਾ ਸੀ bhagwant mann ਪੰਜਾਬ ਦੀ ਸ਼ਾਨ। ਹੁਣ ਉਹੀ ਚੈਨਲ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ, ਬਹੁਤ ਬੰਦਾ ਮਾੜਾ ਹੈ, ਕਿਉਂਕਿ ਮੈਂ ਉਦੋਂ ਇਹਨਾਂ ਦੇ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ। ਸਮਝ ਗਏ ਹੋਗੇ ਕਿਹੜਾ ਚੈਨਲ ਹੈ। ਉਹ ਉੱਥੇ ਖੜੇ ਵੀ ਹੋਣੇ, ਉਹ ਦਿਖਾਉਣੇ ਨਹੀਂ, ਇਹ ਨਹੀਂ ਦਿਖਾਉਂਦੇ, ਇਹ ਕੱਟ ਦੇਣਗੇ ਕਿ ਇਹ ਕੱਟ ਦੋ, ਇਹ ਕੱਟ ਦੋ, ਜੇ ਥੋੜਾ ਜ਼ਿਆਦਾ ਸੱਚ ਹੈ ਕੱਟ ਦੋ। ਸੋ ਪਤਾ ਕੀ ਹੈ, ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ, ਪਰ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ। ਬਥੇਰੀ ਤਾਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ, ਉਹ ਚੈਨਲ ਵਾਲਿਆਂ ਨੇ, ਨਹੀਂ ਬਣਾ ਸਕੇ ਉਹ ਕੁਛ। ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ, ਕੀ ਕਰੀਏ ਫਿਰ ਹੁਣ। ਬਥੇਰੇ ਲੇਖ ਲਿਖ ਕੇ ਦੇਖ ਲਏ ਅਖਬਾਰਾਂ ਨੇ ਵੀ ਆਹ ਹਾ ਹਾ ਇਹੀ ਆਉਣਗੇ ਹੁਣ ਤਾਂ 25 ਸਾਲ ਪਤਾ ਨਹੀਂ ਕੀ। ਅੱਜ 25 ਬੰਦੇ ਆਏ ਨਹੀਂ ਬਾਈ, ਅੱਜ 25 ਬੰਦੇ ਆਏ ਨਹੀਂ। ਇਹ ਕੁਦਰਤ ਹੈ ਜੀ, ਪਰਮਾਤਮਾ ਉਹਨੂੰ ਸਮਝਦੇ ਕੱਖ ਨਹੀਂ ਹੈ। ਉਹ ਕਹਿੰਦੇ ਲੈ ਰੱਬ ਕੀ ਹੈ, ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ। ਫਿਰ ਉਹ ਦਿਖਾਉਂਦਾ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਜੀ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ। ਰੱਬ ਜਦੋਂ ਮਾਰਦਾ ਮੱਤ ਮਾਰਦਾ, ਫਿਰ ਮੱਤ ਵੱਜ ਜਾਂਦੀ ਹੈ, ਪਤਾ ਨਹੀਂ ਕੀ ਹੋ ਜਾਂਦਾ ਕੁਦਰਤੀ। ਲੋਕ ਆਪੇ ਕਹਿਣ ਲੱਗੇ ਚੰਗਾ ਭਲਾ ਘਰ ਸੀ ਯਾਰ, ਦੇਖ ਲੈ ਦਿਨਾਂ 'ਚ ਹੀ ਉੱਜੜ ਗਿਆ। ਆਪਾਂ ਪਿੰਡਾਂ 'ਚ ਵੀ ਆਪਾਂ ਕਹਿੰਦੇ ਰਹਿੰਦੇ, ਦੇਖਦੇ ਹਾਂ ਕੋਈ ਮਾੜੀ ਔਲਾਦ ਨਿਕਲਿਆ ਹੋਵੇ ਵੀ ਕਿੰਨਾ ਵਧੀਆ ਘਰ ਸੀ, ਦੇਖ ਲੈ ਦਿਨਾਂ 'ਚ ਹੀ ਉਜਾੜਤਾ ਬਈ, ਮੱਤ ਵੱਜ ਜਾਂਦੀ ਹੈ ਫਿਰ।
ਸੋ ਤੁਸੀਂ ਅੱਜ ਨਵੀਆਂ ਨੌਕਰੀਆਂ ਲੈ ਕੇ ਚੱਲੇ ਹੋ। ਜਦੋਂ ਤੁਹਾਡੇ ਕੋਲੇ ਕੋਈ ਬੰਦਾ ਆਊਗਾ, ਕਿਸੇ ਵੀ ਪੋਸਟ ਤੇ ਬੈਠੇ ਹੋਵੋਗੇ, ਬੜੀ ਉਮੀਦ ਨਾਲ ਆਊਗਾ। ਤੁਹਾਡੇ ਉਸ ਫਾਰਮ ਤੇ ਸਾਈਨ ਕਰਨ ਨਾਲ ਜਾਂ ਤੁਹਾਡੇ ਉਹਨੂੰ ਕੋਈ ਆਪਦੇ ਦਸਤਖਤਾਂ ਨਾਲ ਜਾਂ ਮੋਹਰ ਲਾ ਕੇ, ਕੀ ਪਤਾ ਉਹਦੀ ਜ਼ਿੰਦਗੀ 'ਚ ਕਿੱਡਾ ਵੱਡਾ ਬਦਲਾਅ ਆ ਸਕਦਾ ਹੈ, ਉਹਦੀ ਜ਼ਿੰਦਗੀ ਬਦਲ ਸਕਦੀ। ਕੰਮ ਛੋਟਾ ਵੱਡਾ ਨਹੀਂ ਹੁੰਦਾ ਕੋਈ। ਸਭ ਦੀ ਅਹਿਮੀਅਤ ਵੀ ਬਣਾਉਣੀ ਹੈ ਦਫ਼ਤਰ 'ਚ। ਇਹ ਨਹੀਂ ਹੈਗਾ ਵੀ ਆਏ ਤੇ ਗਏ 9 ਤੋਂ 5, 1 ਵਜੇ ਲੰਚ ਸ਼ੁਰੂ ਹੋ ਗਿਆ, 3 ਵਜੇ ਤੱਕ ਲੰਚ ਚੱਲਿਆ, 3:45 ਵਜੇ ਤੱਕ ਤੀਲੀ ਜੀ, 4 ਕੁ ਵਜੇ ਕਹਿਣਾ ਚਾਹ ਪੀ ਲਈਏ, ਖੜ ਜਾਓ, 4 ਘੰਟੇ 3 ਘੰਟੇ ਰੋਟੀ ਖਾਈ ਜਾਣੀ ਹੈ। ਲੋਕ ਉੱਥੇ ਇਕੱਠੇ ਹੋਏ ਬੈਠੇ ਰਹਿੰਦੇ ਆ ਯਾਰ, ਖਾਂਦੇ ਆ, ਠੀਕ ਹੈ ਨਾ। ਤਾਂਹੀਓ ਅਸੀਂ ਟਾਈਮ ਚੇਂਜ ਕਰਕੇ ਦੇਖਿਆ ਸੀਗਾ ਵੀ ਰੋਟੀ ਘਰੋਂ ਖਾ ਕੇ ਲੈ ਚੱਲ ਜਿਆ ਕਰੋ ਐਂ, ਵੀ ਉਹ ਜਿਹੜਾ 2-3 ਘੰਟੇ ਬਚ ਜਾਣ। ਕਾਮਯਾਬ ਸੀ ਤਰੀਕਾ ਉਹ। ਸੋ ਪਬਲਿਕ ਜਿਹੜੀ ਹੈ ਉਹਨੂੰ ਪ੍ਰੈਫਰ ਕਰੋਗੇ ਤਾਂ ਲੋਕੀ ਦੁਆਵਾਂ ਦੇਣਗੇ। ਦੋ ਕਿਸਮ ਦੇ ਬੰਦੇ ਹੁੰਦੇ ਆ ਜੀ, ਜਾਂ ਤਾਂ ਇਹ ਕਹਿ ਜਦੋਂ ਦੁਨੀਆ ਤੋਂ ਹਰੇਕ ਨੇ ਜਾਣਾ, ਜਾਂ ਤਾਂ ਲੋਕ ਇਹ ਕਹਿੰਦੇ ਆ ਸ਼ੁਕਰ ਆ ਯਾਰ ਬੰਦਾ ਵਧੀਆ ਨਹੀਂ ਸੀ, ਚਲੋ ਬੁਲਾ ਲਿਆ ਰੱਬ ਨੇ। ਕਈ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਤੇ ਮਤਲਬ ਲੋਕ ਕਹਿੰਦੇ ਨੇ ਯਾਰ ਆਹ ਤਾਂ ਰੱਬ ਨੇ ਵੀ ਜ਼ੁਲਮ ਕੀਤਾ, ਇਹੋ ਜਿਹੇ ਬੰਦੇ ਨਹੀਂ ਜਾਣੇ ਚਾਹੀਦੇ ਸੀ। ਐਦਾਂ ਹੀ ਮੁਲਾਜ਼ਮ ਹੁੰਦੇ ਆ। ਕਈ ਮੁਲਾਜ਼ਮਾਂ ਬਾਰੇ ਇਹ ਹੁੰਦਾ ਯਾਰ ਵੀ ਸ਼ੁਕਰ ਇਹਦੀ ਬਦਲੀ ਹੋ ਗਈ ਯਾਰ ਇੱਥੋਂ, ਬੜਾ ਇਹਨੇ ਖੂਨ ਚੂਸਿਆ ਯਾਰ 5 ਸਾਲ ਇੱਥੇ। ਕਈਆਂ ਬਾਰੇ ਜਦੋਂ ਬਦਲੀ ਹੋ ਜੇ ਧਰਨੇ ਦਿੰਦੇ ਆ ਲੋਕ ਵੀ ਨਾ ਨਾ ਇਹਨਾਂ ਬਦਲੋ ਜੀ, ਇਹ ਬੰਦਾ ਬਹੁਤ ਵਧੀਆ। ਦੇਖ ਲਓ ਹੁਣ ਕਿਹੜਾ ਬਣਨਾ ਤੁਹਾਡੇ ਤੇ। ਸੋ ਇਸ ਕਰਕੇ ਆਪਦੀ ਅਹਿਮੀਅਤ ਜ਼ਰੂਰ ਬਣਾਓ ਦਫ਼ਤਰ 'ਚ ਕਿ ਤੁਹਾਡਾ ਇੱਕ ਤੁਹਾਡੇ ਬਿਨਾਂ ਸਰੇ ਨਾ। ਐਲਨ ਮਸਕ ਜਿਹੜਾ ਦੁਨੀਆ ਦਾ ਅਮੀਰ ਬੰਦਾ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਅਸਤੀਫਾ ਦੇਣ ਆ ਗਈ, ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦਾ ਵੀ ਕਿੱਥੇ ਕੰਮ ਕਰਦੀ ਹੈ? ਕਹਿੰਦੇ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ। ਅੱਛਾ ਕੀ ਨਾਂ ਹੈ? ਹਾਂ ਨਾ, ਅੱਛਾ ਕੋਈ ਨਹੀਂ, ਕਹਿੰਦਾ ਰੱਖ ਦੇ। ਉਹਨੂੰ 1 ਲੱਖ ਡਾਲਰ ਦਾ ਚੈੱਕ ਕੱਟ ਕੇ ਦੇ ਤਾ, ਕਹਿੰਦਾ ਦੁਨੀਆ ਦਾ ਟੂਰ ਲਾਇਆ, ਫਿਰ ਸੋਚਦਾ ਮੈਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਲਿਆ ਕੰਮ ਬਣ ਗਿਆ, ਨਾਲ ਤਾਂ ਅਸਤੀਫਾ ਹੋ ਗਿਆ, ਨਾਲੇ ਲੱਖ ਰੁਪਏ ਡਾਲਰ ਮਿਲ ਗਿਆ, ਦੁਨੀਆ ਘੁੰਮਿਆ। ਉਹਨੇ ਗਈ ਘੁੰਮਣ, 1.5 2 1.75 ਮਹੀਨਿਆਂ ਬਾਅਦ ਆ ਗਈ, ਕਹਿੰਦੀ ਜੀ ਮੈਂ ਉਹੀ ਹਾਂ ਜਿਹੜੀ ਦੁਨੀਆ ਘੁੰਮਣ ਭੇਜੀ ਸੀ ਤੁਸੀਂ, ਤੇ ਮੇਰੇ ਅਸਤੀਫੇ ਦਾ ਕੀ ਬਣਿਆ? ਉਹ ਕਹਿੰਦਾ ਇੱਥੇ ਜੇ ਪਿਆ ਸੀ। ਹਾਂ ਪਿਆ। ਲੈ ਕਹਿੰਦਾ ਅਸੈਪਟਡ, ਸਵੀਕਾਰ। ਉਹ ਕਹਿੰਦੀ ਜੀ ਸਵੀਕਾਰ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ।
ਮੈਨੂੰ ਲੱਖ ਡਾਲਰ ਦਿੱਤਾ, ਮੈਂ ਉੱਧਰ ਘੁੰਮ ਕੇ ਆਈ ਹਾਂ, ਵੀ ਕੀ ਇਹਦੇ ਨਾਲ ਮੈਨੂੰ ਸਮਝ ਨਹੀਂ ਆਈ ਤੁਹਾਡੇ ਇਸ ਆਈਡੀਏ ਦੀ। ਉਹ ਕਹਿੰਦਾ ਜਦੋਂ ਤੂੰ ਉਸ ਦਿਨ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਇਹ ਪਤਾ ਨਹੀਂ ਸੀਗਾ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਅਹਿਮੀਅਤ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਅਸਤੀਫਾ ਤੇਰਾ ਰੱਖ ਲਿਆ ਪਰ ਤੈਨੂੰ ਭੇਜਤਾ। ਜੇ ਕਹਿੰਦਾ 3-4 ਦਿਨਾਂ 'ਚ ਤਰਥੱਲੀ ਮੱਚ ਜਾਂਦੀ ਦਫ਼ਤਰ 'ਚ, ਮੇਰੇ ਕੋਲੇ ਆਉਂਦੀ ਮੇਰੇ ਦਫ਼ਤਰ ਦੇ ਵੀ ਜੀ ਉਹ 4-5 ਦਿਨ ਤੋਂ ਆਈ ਨਹੀਂ ਜੀ, ਉਹਦਾ ਸਾਰੀਆਂ ਫਾਈਲਾਂ ਰੁਕੀਆਂ ਪਈਆਂ ਨੇ, ਦਫ਼ਤਰ ਦਾ ਸਾਰਾ ਕੰਮ ਰੁਕਿਆ ਪਿਆ। ਕਹਿੰਦਾ ਮੈਂ ਤੈਨੂੰ 4-5 ਦਿਨਾਂ ਬਾਅਦ ਫੋਨ ਕਰਕੇ ਵਾਪਸ ਬੁਲਾ ਲੈਣਾ ਸੀ ਵੀ ਤੇਰੀ ਤਨਖਾਹ ਵਧਾ ਦਾਂਗੇ ਜਾਂ ਕੁਝ ਵੀ, ਤੂੰ ਆ ਜਾ ਵਾਪਸ। ਕਹਿੰਦਾ 1.75 ਮਹੀਨੇ ਹੋ ਗਏ, ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਹੀ ਨਹੀਂ ਵੀ ਤੂੰ ਆਈ ਹੈ ਜਾਂ ਨਹੀਂ ਆਈ। ਕਹਿੰਦਾ ਵੀ ਜੀ ਇੰਨਾ ਚਿਰ ਸਰ ਗਿਆ, ਹੁਣ ਆ ਵੀ ਸਰ ਜੂ, ਜਾ ਚੱਲ ਜਾ। ਠੀਕ ਹੈ ਨਾ? ਸੋ ਦਫ਼ਤਰ 'ਚ ਇੱਕ ਥੋੜੀ ਅਹਿਮੀਅਤ ਹੋਵੇ ਵੀ ਜੇ ਤੁਸੀਂ ਨਾ ਆਵੋ ਤਾਂ ਮਤਲਬ ਦਫ਼ਤਰ ਨੂੰ ਲੱਗੇ ਵੀ ਅੱਜ ਕੋਈ ਘਾਟ ਹੈ ਯਾਰ। ਠੀਕ ਹੈ ਨਾ? ਸਰ ਤਾਂ ਕਿਸੇ ਬਿਨਾਂ ਵੀ ਜਾਂਦਾ ਹੈ, ਐਡਾ ਦੁਨੀਆ ਤਾਂ ਚੱਲੀ ਜਾਣੀ ਹੈ, ਪਰ ਘੱਟੋ ਘੱਟ ਇਹ ਹੋਵੇ ਜਦੋਂ ਤੱਕ ਜਿੱਥੇ ਤੇ ਬੈਠੇ ਹੋ ਉਹਦੀ ਅਹਿਮੀਅਤ ਅਹੁਦੇ ਦੀ ਜਿਹੜੀ ਹੈ ਉਹ ਕਾਇਮ ਰੱਖੋ। ਔਰ ਇੱਥੋਂ ਤੁਹਾਨੂੰ ਭੇਜ ਰਹੇ ਹਾਂ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਸਟੇਸ਼ਨਾਂ ਤੇ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ। ਇਹ ਕੰਮ ਦੀ ਬਿਲਕੁਲ ਇਹੀ ਉਮੀਦ ਲੈ ਕੇ ਕਿ ਜਿੱਥੇ ਜਾ ਕੇ ਕੰਮ ਕਰੋਗੇ ਉੱਥੇ ਵੀ ਆਹੀ ਫਾਰਮੂਲਾ ਲਾਓਗੇ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਲੋਕਾਂ ਦੇ ਕੰਮ ਕਰੋਗੇ, ਦੁਆਵਾਂ ਮਿਲਣਗੀਆਂ। ਔਰ ਦੁਆਵਾਂ ਕਾ ਕਿਸੇ ਵੀ ਕਰੰਸੀ ਮੇਂ ਕੋਈ ਮੁੱਲ ਨਹੀਂ ਹੋਤਾ। ਦੁਨੀਆ ਦੇ ਕਿਸੇ ਕਰੰਸੀ 'ਚ ਦੁਆਵਾਂ ਦਾ ਤੇ ਆਸ਼ੀਰਵਾਦਾਂ ਦਾ ਮੁੱਲ ਨਹੀਂ ਪਿਆ ਹਜੇ ਤੱਕ ਕਿ ਇਹਦਾ ਮੁੱਲ ਕੀ ਹੈ ਕਿਸੇ ਕਰੰਸੀ 'ਚ। ਸੋ ਜਿਹਦੇ ਕੋਲੇ ਇਹੋ ਜਿਹੀ ਕਰੰਸੀ ਹੋਵੇ ਫਿਰ ਉਹ ਤੋਂ ਵੱਡਾ ਅਮੀਰ ਵੀ ਹੈ ਨਹੀਂ ਕੋਈ। ਸੋ ਬਹੁਤ ਬਹੁਤ ਤੁਹਾਨੂੰ ਵਧਾਈਆਂ ਇੱਕ ਵਾਰੀ ਫੇਰ, ਬਹੁਤ ਬਹੁਤ ਮੁਬਾਰਕਾਂ। ਕੁਛ ਸਿੰਬੋਲਿਕ 10 ਕੁ ਮੇਰੇ ਖਿਆਲ ਚ 10 11 ਜਿਹੜੇ ਨੇ ਉਹ ਮੈਂ ਆਪਣੇ ਹੱਥੀਂ ਜਿਹੜੇ ਨੇ ਨਿਯੁਕਤੀ ਪੱਤਰ ਦੇ ਦੂੰਗਾ। ਬਾਕੀ ਸਾਰੇ ਇੱਥੇ ਬੈਠੇ ਰਹੋ, ਇੱਥੋਂ ਹੀ ਸਾਰਿਆਂ ਨੂੰ ਮਿਲਣਗੇ ਇਕੱਲੇ ਇਕੱਲੇ ਨੂੰ। ਤੇ ਉਸ ਤੋਂ ਬਾਅਦ ਫਿਰ ਤੁਹਾਡੇ ਅੱਗੇ ਅਗਲੀ ਜ਼ਿੰਦਗੀ ਲਈ ਮਿਲਾਂਗੇ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਕਿਸੇ ਨਾ ਕਿਸੇ ਮੋੜ ਤੇ ਮਿਲਦੇ ਰਵਾਂਗੇ, ਜਿੱਥੇ ਵੀ ਹੋਵੋਗੇ।